ਕੀ ਪ੍ਰੀਤ ਬਹੁਤ ਜ਼ਿਆਦਾ ਬਦਲ ਗਈ ਹੈ? ਹੁਣ ਵਿੱਕੀ ਉਹਨੂੰ ਘਰ ਵਾਪਸ ਲੈ ਕੇ ਆ ਜਾਏਗਾ? ਸਭ ਜਾਣਾਂਗੇ, ਅੰਤ ਤੱਕ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਜਾਣਾਂਗੇ ਕਿ ਬਰਕਤ ਦੇ ਭਾਗ ਅਠਵੰਜਾ ਵਿੱਚ ਕੀ ਹੁੰਦਾ ਹੈ। ਜਿਵੇਂ ਕਿ ਅਸੀਂ ਪਿਛਲੇ ਭਾਗ ਦੇਖ ਹੀ ਲਏ ਸੀ ਕਿ ਆਖਿਰ ਪ੍ਰੀਤ ਨਾਲ ਕੀ ਕੁਝ ਹੋ ਰਿਹਾ ਸੀ ਤੇ ਉਹਨੇ ਵਿੱਕੀ ਨੂੰ ਸੁਧਰਨ ਦਾ ਫੈਸਲਾ ਦਿੱਤਾ ਸੀ ਤਾਂ ਜੋ ਉਹ ਉਹਨੂੰ ਮਾਫ ਕਰ ਸਕੇ ਤੇ ਉਹ ਘਰ ਵਾਪਸ ਉਦੋਂ ਹੀ ਆਏਗੀ ਜਦੋਂ ਵਿੱਕੀ ਬਦਲ ਜਾਏਗਾ। ਕਿ ਆਖਿਰ ਹੁਣ ਪ੍ਰੀਤ ਦੇ ਸੁਭਾਅ ਵਿੱਚ ਵੀ ਬਹੁਤ ਜ਼ਿਆਦਾ ਬਦਲਾਅ ਆ ਗਿਆ ਹੈ। ਉਹਨੇ ਆਪਣੇ ਵੀਰ ਤੇ ਭਾਬੀ ਨਾਲ ਸੁਲ੍ਹਾ ਕਰ ਰਹੀ ਸੀ, ਪਰ ਕੀ ਮਾਂ ਨਾਲ ਨਫ਼ਰਤ? ਇਹ ਸਭ ਜਾਣਾਂਗੇ ਇਸ ਐਪੀਸੋਡ ਦੇ ਵਿੱਚ। ਤੋ ਜਿਵੇਂ ਜਿਵੇਂ ਦਿਨ ਬੀਤ ਰਹੇ ਸੀ, ਸੰਦੀਪ ਦਾ ਤੇ ਪ੍ਰੀਤ ਦਾ ਪਿਆਰ ਬਹੁਤ ਜ਼ਿਆਦਾ ਵੱਧ ਰਿਹਾ ਸੀ ਤੇ ਪ੍ਰੀਤ ਹੁਣ ਭਾਬੀ ਨਾਲ ਹਰ ਕੰਮ 'ਚ ਮਦਦ ਕਰਾਉਣ ਨੂੰ ਫਿਰਦੀ ਸੀ, ਕਿਉਂਕਿ ਉਹਨੂੰ ਆਪਣੀਆਂ ਸਾਰੀਆਂ ਗਲਤੀਆਂ ਦਾ ਇੰਨਾ ਅਹਿਸਾਸ ਹੋਇਆ ਕਿ ਉਸਨੇ ਭਾਬੀ ਨਾਲ ਬਹੁਤ ਗਲਤ ਕੀਤਾ ਤੇ ਹੁਣ ਸਾਰੇ ਰਿਸ਼ਤੇ ਹੌਲੀ-ਹੌਲੀ ਠੀਕ ਹੋਣ ਲੱਗ ਪਏ ਸੀ। ਪਰ ਜੋ ਕੁਝ ਬੀਤਿਆ ਹੋਵੇ ਉਹਨੂੰ ਐਡੀ ਛੇਤੀ ਨਹੀਂ ਸੁਧਾਰਿਆ ਜਾ ਸਕਦਾ। ਜ਼ਿਆਦੇ ਘਾਓ ਵਾਲੇ ਜ਼ਖਮਾਂ ਨੂੰ ਸੁੱਕਣ 'ਚ ਵੀ ਟਾਈਮ ਲੱਗਦਾ ਹੈ ਤੇ ਨਿਸ਼ਾਨ ਤਾਂ ਹਮੇਸ਼ਾ ਰਹਿ ਜਾਂਦੇ ਨੇ। ਇਹ ਸਭ ਜਾਣਾਂਗੇ ਅਸੀਂ ਇਸ ਐਪੀਸੋਡ ਦੇ ਵਿੱਚ। ਇਸ ਐਪੀਸੋਡ ਦੇ ਵਿੱਚ ਜਦੋਂ ਭਾਬੀ ਰਸੋਈ ਵਿੱਚ ਕੰਮ ਕਰ ਰਹੀ ਹੁੰਦੀ ਹੈ ਤਾਂ ਪ੍ਰੀਤ ਕਹਿੰਦੀ ਹੈ, ਭਾਬੀ ਮੈਂ ਤੁਹਾਡੇ ਨਾਲ ਕੰਮ ਕਰਾਉਂਦੀ ਹਾਂ। ਉਹ ਆਪਣੀ ਭਾਬੀ ਨਾਲ ਬਹੁਤ ਕੰਮ ਕਰਾਉਂਦੀ ਹੈ ਤੇ ਉਸਦੀ ਭਾਬੀ ਵੀ ਹੁਣ ਖੁਸ਼ ਹੋ ਰਹੀ ਸੀ ਕਿਉਂਕਿ ਨਵਾਂ ਘਰ ਬਣਿਆ ਸੀ ਤੇ ਕੰਮਕਾਰ ਵੀ ਜ਼ਿਆਦਾ ਸੀ। ਫਿਰ ਉਹ ਉਹਦੇ ਨਾਲ ਹੈਲਪ ਕਰਾਉਂਦੀ ਹੈ। ਤੇ ਦੂਜੇ ਪਾਸੇ ਜਦੋਂ ਸਵੇਰ ਹੁੰਦੀ ਹੈ, ਪ੍ਰੀਤ ਦੱਸਦੀ ਹੈ ਕਿ ਉਸਨੇ ਜਿੰਨੇ ਵੀ ਪੈਸੇ ਸੀ ਸਭ ਚੋਰੀ ਹੋ ਗਏ, ਕਿਉਂਕਿ ਉਹ ਜਦੋਂ ਆਪਣਾ ਕੰਮ ਲੱਭਣ ਲਈ ਬਾਹਰ ਗਈ ਸੀ ਤਾਂ ਉਹ ਚੋਰੀ ਹੋ ਗਏ। ਅਸਲ ਵਿੱਚ ਉਹ ਕਹਿੰਦੀ ਹੈ ਕਿ ਉਹ ਸਿਰਫ ਪੰਦਰਾਂ ਸੌ ਰੁਪਏ ਸੀ, ਤੁਸੀਂ ਇੰਨੀ ਟੈਨਸ਼ਨ ਕਾਹਤੋਂ ਲੈਂਦੇ ਹੋ? ਉਹਦੀ ਮਾਂ ਕਹਿੰਦੀ ਹੈ ਕਿ ਤੈਨੂੰ ਪੰਦਰਾਂ ਸੌ ਰੁਪਏ ਦੀ ਕੀਮਤ ਨਹੀਂ ਪਤਾ, ਪੰਦਰਾਂ ਸੌ ਚੋਰੀ ਹੋ ਗਏ ਤੇਰੇ, ਕਿਤੇ ਉਸ ਪਰਸ ਪਰਸ ਦੇ ਵਿੱਚ ਜ਼ਰੂਰੀ ਕਾਗਜ਼ਾਤ ਤਾਂ ਨਹੀਂ ਸੀ? ਤਾਂ ਪ੍ਰੀਤ ਕਹਿੰਦੀ ਹੈ, ਨਹੀਂ, ਜ਼ਰੂਰੀ ਕਾਗਜ਼ਾਤ ਤਾਂ ਕੋਈ ਨਹੀਂ ਸੀ। ਪਰ ਉਸ ਦੀ ਮਾਂ ਵੀ ਹੁਣ ਦਿਨੋਂ ਦਿਨ ਪ੍ਰੀਤ ਕੋਲੋਂ ਖਿੱਝਣ ਲੱਗ ਪਈ ਸੀ, ਕਿਉਂਕਿ ਲੋਕਾਂ ਨੇ ਬਹੁਤ ਤਾਣੇ ਮਿਹਣੇ ਉਸ ਨੂੰ ਮਾਰੇ ਸੀ ਕਿ ਪ੍ਰੀਤ ਇੰਨਾ ਚਿਰ ਹੋ ਗਿਆ ਇੱਥੇ ਰਹਿ ਰਹੀ ਹੈ, ਕਿ ਉਹ ਲੜ ਕੇ ਆਈ ਹੈ। ਪ੍ਰੀਤ ਨੂੰ ਉਸਦੇ ਘਰ ਵਾਪਸ ਜਾਣ ਲਈ ਕਹਿੰਦੀ ਹੈ ਤੇ ਕਹਿੰਦੀ ਹੈ, ਧੀਆਂ ਸਹੁਰੇ ਘਰ ਹੀ ਚੰਗੀਆਂ ਲੱਗਦੀਆਂ ਨੇ ਤੇ ਤੈਨੂੰ ਉੱਥੇ ਜਾਣਾ ਪਵੇਗਾ, ਤੈਨੂੰ ਉੱਥੇ ਹੀ ਰਹਿਣਾ ਪਵੇਗਾ। ਵਿੱਕੀ ਹੁਣ ਕਾਫੀ ਹੱਦ ਤੱਕ ਸੁਧਰ ਚੁੱਕਾ ਹੈ, ਇੰਨਾ ਸੁਧਾਰਨ ਦੀ ਲੋੜ ਨਹੀਂ।
ਪ੍ਰੀਤ ਨੂੰ ਵੀ ਲੱਗਦਾ ਸੀ ਕਿ ਉਹਨੂੰ ਜਾਣਾ ਚਾਹੀਦਾ ਹੈ, ਪਰ ਉਹ ਵਿੱਚ ਵਿੱਚ ਡਰਦੀ ਸੀ ਕਿਉਂਕਿ ਲੋਕ ਉਹਨੂੰ ਵੀ ਕਾਫੀ ਤਾਣੇ ਮਿਹਣੇ ਮਾਰਦੀ ਮਾਰਦੇ ਸਨ। ਤੇ ਉਹ ਕਹਿੰਦੀ ਹੈ, ਮੈਂ ਤਾਂ ਵਿੱਕੀ ਨੂੰ ਇਹ ਕਹਿ ਕੇ ਆਈ ਸੀ ਕਿ ਜਬ ਤੱਕ ਉਹ ਆਪ ਲੈਣ ਨਹੀਂ ਆਏਗਾ ਤੇ ਮੈਨੂੰ ਕਹੇਗਾ ਨਹੀਂ ਕਿ ਉਹਨੇ ਕੰਮ ਕਾਰ ਲੱਭ ਰਿਹਾ, ਉਹ ਨਹੀਂ ਜਾਏਗੀ, ਤੇ ਹੁਣ ਉਹ ਕਿਵੇਂ ਜਾ ਸਕਦੀ ਹੈ? ਉਹ ਆਪਣੀ ਮੰਮੀ ਨੂੰ ਕਹਿੰਦੀ ਹੈ ਕਿ ਆਪਾਂ ਦੋਨੇ ਜਾਣੇ ਜਾਂਦੇ ਹਾਂ, ਮੈਂ ਇਕੱਲੀ ਸਾਰਾ ਗਲਤੀ ਦਾ ਇਲਜ਼ਾਮ ਨਹੀਂ ਚੁੱਕਣਾ ਚਾਹੁੰਦੀ, ਨਾਲੇ ਮੈਂ ਆਪ ਜਾ ਕੇ ਦੇਖੂੰਗੀ ਕਿ ਆਖਿਰ ਉਸਨੇ ਕਿਹੜੀ ਮਿਹਨਤ ਕੀਤੀ ਹੈ ਤੇ ਕਿਹੜਾ ਕੰਮ ਕੀਤਾ ਹੈ। ਫਿਰ ਦੋਸਤੋ, ਅਸੀਂ ਇਹ ਦੇਖਾਂਗੇ ਅਗਲੇ ਐਪੀਸੋਡ ਦੇ ਵਿੱਚ। ਅਗਲੇ ਐਪੀਸੋਡ ਦੇ ਵਿੱਚ ਜਾਣਾਂਗੇ ਕਿ ਪ੍ਰੀਤ ਤੇ ਉਸਦੀ ਮੰਮੀ ਕੀ ਜਾਂਦੇ ਹਨ। ਹੁਣ ਐਪੀਸੋਡ ਬਹੁਤ ਲੇਟ ਆ ਰਹੇ ਨੇ, ਇਸ ਕਰਕੇ ਸਾਨੂੰ ਥੋੜ੍ਹੇ ਥੋੜ੍ਹੀ ਕਹਾਣੀ ਹੀ ਪਤਾ ਲੱਗ ਪਾ ਰਹੀ ਹੈ। ਬਾਕੀ ਜੇ ਤੁਹਾਨੂੰ ਅੱਜ ਦਾ ਇਸ ਐਪੀਸੋਡ ਚੰਗਾ ਲੱਗਿਆ ਹੋਵੇ ਤਾਂ ਲਾਈਕ ਕਰ ਦੇਣਾ, ਇਹਨੂੰ ਸ਼ੇਅਰ ਕਰ ਦੇਣਾ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ ਤੇ ਅੰਤ ਤੱਕ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ।